ਜੀ, ਹੁਣ ਦੱਸੋ।
ਸਹੀ ਬੋਲੀ ਯਾਰ।
ਬਾਊ ਜੀ ਨਮਸਕਾਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਕਰੰਟ ਵੀ ਆਉਂਦਾ ਯਾਰ।
ਸਰ, ਇਹ ਹਿਸਾਬ ਲਾ ਲਓ, ਇਸ ਟਰਾਂਸਫਾਰਮ ਦੇ ਵਿੱਚ ਇੱਕ ਤਾਂ ਮੱਝ ਮਰ ਗਈ ਸੀ ਕਰੰਟ ਨਾਲ।
ਹਾਂ। ਅੱਛਾ।
ਕੇਵਲ ਸਿੰਘ ਦੀ ਅੱਸੀ ਪਚਾਸੀ ਹਜ਼ਾਰ ਦੀ ਮੱਝ ਏ, ਇਹਦੇ 'ਚ ਕਰੰਟ ਆਵਣ ਕਰ ਮਰ ਗਿਆ ਬੰਦਾ। ਮਰਨੇ ਖਾਤਰ ਇਹ ਹਿਸਾਬ ਲਾ ਲਓ, ਆਹ ਦੇਖ ਲਓ, ਇਹਦੇ 'ਚ ਇੱਕ ਸੁੱਚ
ਇਹ ਕਹਿ ਸਾਡਾ ਦੇਸੀ ਪਰਮਿਟ ਹੁੰਦਾ ਹੈ।
ਸੋਚ 'ਚ ਵੀ ਕਰੰਟ ਆਉਂਦਾ ਹੈ।
ਸੁੱਚ ਦੇ ਵਿੱਚ ਕਰੰਟ ਆਉਂਦਾ, ਬੰਦਾ ਆਮ ਕੱਟ ਨਹੀਂ ਸਕਦਾ।
ਹਾਂ।
ਫਿਰ ਉਦੋਂ ਬਾਅਦ ਟਰਾ ਵੇਖੋ ਤਾਰਾਂ ਜੀ, ਕਿਸ ਤਰ੍ਹਾਂ ਤਾਰਾਂ ਟੰਮ ਟਰਵੇਲੀ ਗੰਢੀਆਂ ਆਈਆਂ ਨੇ।
ਆ ਤਾਰ ਸਾਰੀ
ਇਹ ਵੀ ਦੇਖ ਲਓ ਵੀ ਕੋਈ ਮੁੰਡਾ ਚੜਦਾ ਜਾਂ ਕਿਵੇਂ ਚੜਦਾ, ਕੱਟ ਕੇ ਉਹਨੂੰ ਕਰੰਟ ਆਉਂਦਾ, ਕਰੰਟ ਆ ਕੇ ਫਿਰ ਉਦੋਂ ਬਾਅਦ ਪਿੱਛੋਂ ਲਾਈਨ ਕਟਾ ਕੇ ਪਰਮਿਟ ਲੈ ਕੇ ਬਾਅਦ ਚ ਇਹਨੂੰ ਸੈਟਿੰਗ ਕਰਦਾ ਜੀ। ਅੱਛਾ ਜੀ, ਡਿੱਬੀਪੁਰ ਪਿੰਡ ਦੇ ਵਿੱਚ ਜਿੰਨੇ ਵੀ ਚੱਲਦੇ ਨੇ ਆਈ ਈ ਸੀ ਜੀ, A C ਜੀ,
A C
ਹਾਂ।
ਚਾਰ ਨੇ ਜਾਂ ਪੰਜ ਨੇ ਜਾਂ ਦਸ ਨੇ। ਅੱਛਾ ਜੀ, ਉਹਦੀ ਵਾਰੀ ਰੈਫ ਕੀਤੀ ਜਾਵੇ ਵੀ ਮੰਨ ਲਓ ਜਿੰਦੇ ਜਿੰਦੇ ਘਰੇ ਕਿੰਨੇ ਚੱਲੇ ਜਾਂਦੇ ਨੇ,
ਹਾਂ।
ਲੋਡ ਚੈੱਕ ਕਰੋ।
ਲੋਡ ਚੈੱਕ ਕਰਨਾ। ਫਿਰ ਟਰਾਂਸਫਾਰਮ ਦੇ ਪਿੱਛੇ ਵੇਖਣ ਆ ਜੀ ਇਹਨੂੰ ਕਿੰਨਾ ਲੋਡ ਡਿੱਬੀਪੁਰ ਦੇ ਵਿੱਚ ਚਾਹੀਦਾ, ਕਿੰਨਾ ਨਹੀਂ ਚਾਹੀਦਾ। ਟਰਾਂਸਫਾਰਮ ਇੱਕ ਤਾਂ ਉੱਥੇ ਜੀ, ਇੱਕ ਉੱਥੇ ਜੀ, ਤਿੰਨ ਟਰਾਂਸਫਾਰਮ ਨੇ, ਚਾਰ ਹੋ ਗਏ ਸਾਡੇ ਪਿੰਡ ਦੇ ਵਿੱਚ।
ਚਾਰ ਚਾਰ ਹੋ ਗਿਆ ਇੱਕ ਉੱਧਰ।
ਲਾਈਟ ਜਦੋਂ ਇੱਥੋਂ ਜਦੋਂ ਆਹ ਵਿਹੜੇ ਦੇ ਵਿੱਚ ਲਾਈਟ ਜਾਂਦੀ ਏ, ਬਿਲਕੁਲ ਅਸਲੋਂ ਬੇਕਾਰ ਹੋ ਜਾਂਦਾ।
ਐਕਸ਼ਨ ਕੋਲ ਵੀ ਗਏ ਸੀ ਅਸੀਂ, ਇਹਨਾਂ ਨੂੰ ਕੰਪਲੇਂਟ
ਐਕਸ਼ਨ ਕੋਲ ਵੀ ਗਏ,
ਐਕਸ਼ਨ
ਕੀਤੀ, ਉਹਨਾਂ ਕੋਈ
ਕੰਪਲੇਂਟ ਕੀਤੀ ਏ,
ਕੋਲ ਵੀ ਮੰਗ ਕੀਤੀ ਸੀ,
ਕੋਈ ਉਹਨਾਂ ਕੋਈ
ਹਾਂ।
ਕੋਈ
ਕਾਰਵਾਈ ਨਹੀਂ ਕੀਤੀ, ਕੋਈ
ਕਾਰਵਾਈ ਨਹੀਂ ਕੀਤੀ,
ਸਾਡੀ ਕਾਰਵਾਈ ਨਹੀਂ ਕੀਤੀ ਉਹ।
ਉਹਨਾਂ ਸੁਣੀ ਨਹੀਂ।
ਨਾ ਲਾਈਨਮੈਨ ਸੁਣਦਾ ਹੈ।
ਜੇ ਲੈਣ ਮਣੇ ਇੱਥੋਂ ਜਗ੍ਹਾ
ਦਿੱਕਤ ਕੀ ਆਂਦੀ ਹੈ ਤੁਹਾਨੂੰ ਇਹਦੇ ਤੋਂ?
ਦਿੱਕਤ ਸੜ ਜਾਂਦਾ, ਵਾਰੀ ਵਾਰੀ ਤਾਰਾਂ ਸੜ ਜਾਂਦੀਆਂ ਨੇ।
ਦਿੱਕਤ ਜੀ ਆ ਤਾਰਾਂ ਖਸਤਾ ਹੈਗੀਆਂ ਨੇ ਜੀ, ਤਾਰਾਂ ਖਸਤਾ ਹੈਗੀਆਂ ਨੇ, ਤਾਰ ਨਵੀਂ ਅਸੀਂ ਲਿਆਂਦੀ ਬੈਠੇ, ਪਾਣ ਨਹੀਂ ਆਉਂਦੇ ਪਏ।
ਹਾਂ।
ਅੱਛਾ।
ਪਾਣੀ ਨਹੀਂ ਆਉਂਦੇ ਬਸ,
ਲਾਈਨਮੈਨ ਨੇ ਕਿਹਾ ਸੀ ਸਮਾ ਉਹ ਐਕਸ਼ਨ ਨੇ ਵੀ ਸਮਾਨ ਦੇ ਦਿੰਨੇ ਅਸੀਂ।
ਜਨਾਬ, ਆ ਜਿਹੜਾ ਸੁੱਚ ਲੱਗਿਆ ਹੋਇਆ ਨਾ, ਆ ਜਿਹੜਾ ਸੁੱਚ ਲੱਗਿਆ ਹੈ ਨਾ, ਇਹਦੇ ਇਹਦੇ ਨਾਲ ਮੇਰੇ ਅਹ, ਲੱਖ ਦੀ ਮੱਝ ਮਰ ਗਈ ਹੈ, ਲੱਖ ਰੁਪਏ ਦੀ
ਆ ਕੇਵਲ ਸਿੰਘ ਦੀ ਮੱਝ ਮਰੀ ਹੈ।
ਵਿਚਾਰੇ ਗਰੀਬ ਦੀ ਮੱਝ ਮਰ ਗਈ।
ਮੱਝ ਮਰ
ਅੱਛਾ, ਇਸ ਸੁੱਚ ਦੇ ਨਾਲ
ਹਾਂਜੀ,
ਸੋਚ ਦੇ ਵਿੱਚ ਕਰੰਟ ਆਉਂਦਾ ਜੀ।
ਆਹ ਸੁੱਚ ਦੇ ਨਾਲ ਲੱਗ ਕੇ।
ਕਰੰਟ ਆਉਂਦੇ ਨੇ?
ਹਾਂਜੀ, ਇਹਦੇ ਵਿੱਚ ਕਰੰਟ ਆ ਗਿਆ।
ਹਾਂਜੀ, ਕਰੰਟ ਆਉਂਦਾ।
ਅੱਛਾ, ਤੇ ਤੁਸੀਂ ਇਹ ਅ, ਵਿਭਾਗ ਨੂੰ ਕਿਹਾ ਹੈ?
ਐ ਭਰਾ ਮੜਾ
ਵਿਭਾਗ ਨੂੰ ਕਿਹਾ ਹੈ ਜੀ,
ਗਏ ਆ ਜੀ ਉਹਨਾਂ ਨੂੰ, ਉਹਨਾਂ ਕਿਹਾ ਸੀ ਵੀ ਲਾਈਨਮੈਨ ਨੂੰ ਤੁਸੀਂ ਸੰਪਰਕ ਕਰਕੇ ਸਮਾਨ ਸਾਰਾ ਲੈ ਜਾਓ।
ਆ ਜੇ ਸਾਨੂੰ
ਲਾਈਨਮੈਨ ਨੂੰ ਚਾਰ ਦਿਨ ਹੋ ਗਏ ਫੋਨ ਕਰਦੇ ਨੂੰ, ਉਹਨੇ ਗੱਲ ਨਹੀਂ ਸੁਣੀ।
ਹਫ਼ਤਾ ਹੋ ਗਿਆ ਸਮਾਨ ਲਿਆਂਦੇ ਨੂੰ।
ਅੱਜ ਅਸੀਂ ਗਰੀਬ ਜਨਤਾ ਸੌ ਸੌ ਰੁਪਈਆ ਕਰਕੇ ਇਕੱਠਾ ਕਿੱਥੋਂ ਕਰਾਂਗੇ?
ਸ਼ਰਮਾ ਵੀ ਤੁਸੀਂ ਸਾਨੂੰ ਸਮਾਨ ਚੁਕਾ ਦਿਓ। ਸ਼ਰਮਾ
ਸੱਜੀ ਦਿਹਾੜੀਦਾਰ ਬੰਦੇ ਐ, ਤਿੰਨ ਸੌ
ਹਾਂ।
ਕੰਮ ਕਿਆ ਕਰ ਨਹੀਂ ਨਹੀਂ ਸ਼ਰਮਾ ਨਹੀਂ।
ਰੁਪਈਆ ਚਾਰ ਸੌ ਦਿਹਾੜੀ ਕਮਾ ਤੇ ਲਿਆਵੀ ਦਾ ਦੁਪਹਿਰ ਦੀ, ਰਾਤ ਨੂੰ ਬੱਚਿਆਂ ਨੂੰ ਖਵਾਈਏ ਕਿ ਸੌ ਸੌ ਰੁਪਈਆ ਇਹਦੇ ਤੇ ਲਾਈਏ?
ਮੈਨੂੰ ਤੂੰ ਚੰਗੀ ਤਰ੍ਹਾਂ ਦੱਸ, ਮੈਂ ਗਿਆ ਤਾਂ ਮੈਂ ਆਂਦਾ ਤੂੰ ਰਮੇਸ਼ ਯਾਰ।
ਹਾਂ।
ਇੱਕ ਮਾੜਾ ਮੋਟਾ ਚਲਾਈ ਖੜੇ ਤੇ ਪਿੰਡ ਦੀ ਫੰਡ ਤੇ ਚਲਾਈ ਖੜੇ ਆ।
ਸਰ, ਮਾੜਾ ਮੋਟਾ ਚਲਾਈ ਖੜੇ ਤੇ ਸਾਡੇ ਬੱਚੇ ਕੋਈ ਮਾੜਾ ਮੋਟਾ ਸੌਂ ਪੈਂਦੇ ਨੇ, ਨਾ ਕੋਈ ਅਸੀਂ ਇੱਥੇ ਅਗਾਂ ਜੋਗੀ ਨਾ ਪਿਛਾ ਜੋਗੀ, ਕੋਈ ਸਾਡੀ ਵਾਰਦਾਤ ਨਹੀਂ ਲੈਂਦਾ।
ਸ਼ਰਮੇ ਨੂੰ ਫੋਨ ਕਰੀਦਾ, ਸ਼ਰਮਾ ਉਵੇਂ ਆ ਜਾਂਦਾ।
ਹੂੰ।
ਇੰਨਾ ਹੀ ਡਿੱਬੀ ਪੂਰਾ ਨਿਲ ਹੋਇਆ ਪਿਆ।
ਲਾਈਟ ਦੇ ਕੱਟ ਇੰਨੇ ਲਾਉਂਦੇ ਨੇ ਵੀ ਦਿਨ ਵਿੱਚ ਚੌਵੀ ਘੰਟੇ ਦੱਸੀ ਵੀ ਲਾਈਟ ਤੇ ਚੌਵੀ ਘੰਟੇ ਦੇ ਬਜਾਏ ਅੱਠ ਘੰਟੇ ਮਿਲਦੀ ਲਾਈਟ ਸਾਨੂੰ, ਤੇ
ਉਹ ਸ਼ਰਮੇ ਦਾ ਮਨ ਕੇ ਆਇਆ ਆਂਦਾ ਨਾ ਕਰ ਤਾਂ ਮੈਂ ਆ ਜਾਂਦਾ, ਮੈਨੂੰ ਸੱਦ ਲਾ।
ਅੱਛਾ।
ਦੋ ਘੰਟੇ ਸਾਡੇ ਬਹੁਤ ਦੁਪਹਿਰ ਦੇ ਔਖੇ ਟੱਪਦੇ ਨੇ ਜੀ,
ਚੌਵੀ ਘੰਟੇ ਨਹੀਂ ਮਿਲਦੀ।
ਨੇ ਟੱਪਦੇ ਨੇ।
ਬੜੇ ਔਖੇ, ਬੱਚੇ ਦੇ ਬੁਰੇ ਹਾਲ ਹੋ ਜਾਂਦੇ ਨੇ ਜੀ।
ਜੇ ਲਾਈਟ ਕਟਿੰਦੀ ਹੈ ਤਾਂ ਫਾੜ ਪਾ ਦਿੰਦੇ ਆ, ਉਹ ਅੱਠਾਂ ਘੰਟੇ ਤੂੰ ਦੇਵੇ
ਲਾਈਟ ਅਗਾਂਹ ਵੰਡੀ
ਹੂੰ।
ਅੱਗੇ ਵੰਡ ਦਿੰਦੇ ਆ।
ਜਾਂਦੇ ਨੇ, ਸਾਡਾ ਫਿਲਟਰ ਅਗਾਂਹ ਵੰਡੀ ਜਾਂਦੇ ਨੇ, ਹੋਰ ਕਿਸੇ ਨੂੰ ਕੁਛ ਕਨੈਕਟ ਕਰਤਾ ਉਹਨਾਂ ਨੂੰ ਲਾਈਟ ਦੇ ਦਿੱਤੀ।
ਹਾਂ।
ਸਰ, ਕੋਈ ਸਾਡੀ ਸਹਾਇਤਾ ਕੀਤੀ ਜਾਵੇ, ਇੱਥੇ ਗਰੀਬ
ਹਾਂ।
ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ,
ਜਨਤਾ ਹੈ, ਸਰਕਾਰ ਵੱਲੋਂ ਕੋਈ ਸਾਡੀ ਸਹਾਇਤਾ ਨਹੀਂ।
ਕੋਈ
ਹੂੰ।
ਅਸੀਂ ਆਪ ਫੰਡਾਂ ਇਕੱਠੇ ਕਰਕੇ ਸਮਾਨ ਲਿਆਂਦਾ ਹੈ।
ਸੌ ਸੌ ਰੁਪਈਆ ਲਾਵੀ ਦਾ, ਜਿੰਦੇ ਘਰੇ ਜਾਵੀ ਦਾ ਸੌ ਸੌ ਰੁਪਈਆ ਮੰਗਣ ਵੀ ਸੌ ਰੁਪਈਆ ਸਾਨੂੰ ਦਿਓ, ਅਗਲਾ ਡਾਂਗ ਚੁੱਕਦਾ ਹੁੰਦਾ ਵੀ ਅਸੀਂ ਕੀ ਗੱਲੋਂ ਦੇਈਏ ਸੌ ਰੁਪਈਆ?
ਹੂੰ।
ਬੱਚਿਆਂ ਨੂੰ ਖਵਾਈਏ ਕਿ ਆਪ ਖਾਈਏ ਕਿ ਲਾਈਟ ਤੇ ਲਾਈਏ?
ਹੂੰ।
ਸਾਨੂੰ ਬਿਜਲੀ ਦਿੱਤੀ ਜਾਵੇ ਚੰਗੀ ਤਰ੍ਹਾਂ, ਜੇ ਦੇ ਸਕਦੇ ਨੇ, ਨਹੀਂ ਤਾਂ ਸੂਬੇ ਆਖਣ ਵੀ ਇੱਥੇ ਲਾਈਟ ਹੈ ਹੀ ਨਹੀਂ।
ਕੋਈ ਆ ਅੱਠ ਘੰਟੇ ਲਈ ਲਾ ਦੇਣ ਤਾਂ ਫਿਰ ਸਿਆਪਾ ਹੀ ਖਤਮ ਹੋ ਜਾਵੇ, ਤਾਂ ਮਿਹਨਤ ਨਾ ਹੋਵੇ ਦੀ ਵੀ ਚੌਵੀ ਘੰਟੇ ਲੱਗੀ ਵੀ ਜੇ।
ਹੂੰ।
ਦੇਖੋ, ਇੰਨੀ ਗਰਮੀ ਲੋ ਦੇ ਵਿੱਚ ਬੜਾ ਮੁਸ਼ਕਲ ਕੱਟ ਰਿਹਾ ਆ ਝੋਨਾ, ਆਸੇ-ਪਾਸੇ ਪਿੰਡ ਦੇ ਆਲੇ ਦੁਆਲੇ ਲੱਗਾ ਪਿਆ ਜੀ।
ਆਹ ਸੁੱਚ ਚ ਵੀ ਕਰੰਟ ਆਂਦਾ, ਸਾਰੇ ਟਰਾਂਸਫਾਰਮ ਦੇ ਵਿੱਚ ਹੀ ਕਰੰਟ ਆਂਦਾ।
ਹੂੰ।
ਉਸ ਦਿਨ ਗਏ ਉਹਦੇ ਐਕਸ਼ਨ ਕੋਲ, ਉਹਨੇ ਕਿਹਾ ਸੀ ਸਮਾਨ ਤੁਹਾਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ, ਲਾਈਨਮੈਨ ਨੂੰ ਤੁਸੀਂ ਨਾਲ ਲੈ ਕੇ ਆ ਜਾਓ। ਚਾਰ ਪੰਜ ਦਿਨ ਹੋ ਗਏ ਲਾਈਨਮੈਨ ਨੂੰ ਫੋਨ ਕਰਦੇ ਪਏ ਵੀ ਤੂੰ ਸਾਨੂੰ ਚੱਲ ਕੇ ਸਮਾਨ ਨਾਲ ਦੇ ਦੇ, ਲ- ਦਵਾ ਦੇ, ਲਾ ਅਸੀਂ ਆਪੇ ਲਵਾਂਗੇ, ਪਰ ਉਹਨੇ ਪਿਓ ਦੇ ਪੁੱਤਰ ਨੇ ਗੱਲ ਨਹੀਂ ਸੁਣੀ, ਨਾ ਫੋਨ ਚੱਕਦਾ ਨਾ ਕੁਝ।
ਹੂੰ।
ਕਦੇ ਕਿੱਥੇ ਬਹਿ ਰਹਿੰਦੇ ਨੇ, ਕਦੇ ਕਿੱਥੇ ਬਹਿ ਰਹਿੰਦੇ ਨੇ। ਕੋਈ ਨੌਕਰੀ ਏ?
ਹੂੰ।
ਗਰੀਬ ਜਨਤਾ ਦੀ ਵੀ ਸੁਣੋ। ਜਿਹੜਾ ਤਿੰਨ ਸੌ ਦਿਹਾੜੀ ਕਰਨ ਵਾਲਾ ਬੰਦਾ ਟਰਾਂਸਫਾਰਮ ਤੇ ਜਾਨ ਕੁਰਬਾਨ ਕਰ ਦਿੰਦਾ, ਤੇ ਜਿਹੜਾ ਨੌਕਰੀ ਅੱਸੀ ਪਚਾਸੀ ਹਜ਼ਾਰ ਰੁਪਈਆ ਲੈ ਰਿਹਾ ਤੇ ਉਹ ਨਹੀਂ ਕੰਮ ਕਰ ਸਕਦਾ, ਜਿੰਨਾ ਡਿਗਰੀਆਂ ਕੀਤੀਆਂ ਇਹਨੇ। ਅਸੀਂ ਨਿਜਾਨ ਹੈ ਵੀ ਆਹ ਤਾਰ ਗੰਢ ਤੇ ਐਂ ਜਾਵੇਗਾ, ਆਹ ਤਾਰ ਗੰਢ ਕੇ ਐਂ ਜਾਵੇਗਾ।
ਇਹ ਅਸੀਂ ਆਦੇ ਸੰਯੋਗ ਤੇ ਪਿੰਡ ਵਾਲੇ ਵਿਹੜੇ ਵਾਲੇ ਚਲਾਈ ਖਣੇ ਲਾਈਟ, ਹੋਰ ਕੋਈ ਇਹਦੇ ਵਿੱਚ ਕਿਸੇ ਦਾ ਹੱਥ ਨਹੀਂ ਹੈਗਾ,
ਹੂੰ।
ਇਹ ਸਰ ਸਾਡੀ ਅਰਜ਼ ਏ, ਕਿਸੇ
ਨਾ ਕਿਸੇ ਮੁਲਾਜ਼ਮ ਦਾ ਨਾ ਕਿਸੇ ਦਾ।
ਫੇਸ ਵੀ ਉੱਡ ਜਾਂਦਾ ਤਾਂ ਉਹ ਪਿੰਡ ਵਾਲੇ ਆਪ ਲਾਉਂਦੇ ਆ।
ਮੁਲਾਜ਼ਮ ਦਾ ਨਹੀਂ ਹੱਥ ਹੈਗਾ। ਡਿੱਬੀਪੁਰ ਇੰਨਾ ਬਿਲਕੁਲ ਜ਼ੀਰੋ ਤੇ ਜਾ ਰਿਹਾ ਜੀ। ਸਰ, ਸਾਡਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਹੈ।
ਜੀ।